ਦੋਸਤੋ, ਖੜੇ ਹਾਂ ਜੀ ਪਿੰਡ ਲਹਿਰਾ ਸੌਂਦਾ ਤੇ ਲਹਿਰੇ ਸੌਂਦੇ ਦੇ ਵਿੱਚ ਨਿੱਕੇ ਦੇ ਘਰੋਂ ਆਪਾਂ ਮਿੱਤਰੋ ਇੱਕ ਤੁਹਾਨੂੰ ਦਿਖਾ ਰਹੇ ਹਾਂ ਆਇਰ ਸ਼ਾਇਰ ਕਰੌਸ ਤੀਜੇ ਸੂਏ ਸੂਣ ਵਾਲੀ ਗਾਂ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ ਵੀ ਕਿੰਨਾ ਕੁ ਇਹਨੇ ਦੁੱਧ ਕੱਢਿਆ ਵਾ। ਕੱਦ ਕਾਠ ਮਿੱਤਰੋ ਚੰਗਾ, ਸਮੀ ਵੀ ਚੰਗੀ ਹੈ, ਥਣਲੇ ਵੀ ਦੀ ਪੂਰੀ ਸਾਫ਼ ਹੈ, ਪਰ ਇੱਕ ਥਣ ਦੇ ਵਿੱਚੋਂ ਮਿੱਤਰੋ ਦੁੱਧ ਨਿਕਲਦਾ, ਕਿਉਂਕਿ ਬੈਠਣ ਕਰਕੇ ਥੋੜ੍ਹਾ ਜਿਹਾ ਤਾਂ ਕਰਕੇ ਇੱਕ ਸਾਈਡ ਹੌਲੀ ਦਿਖਾਈ ਦਿੰਦੀ ਹੈ, ਕਿਉਂਕਿ ਜਦੋਂ ਪਸ਼ੂ ਬਹਿ ਜਾਂਦਾ ਪੱਕੇ ਥਾਂ ਦੇ ਵਿੱਚ ਤੇ ਤਾਂ ਕਰਕੇ ਮਿੱਤਰੋ ਦੁੱਧ ਨਿਕਲ ਜਾਂਦਾ, ਥੋੜ੍ਹਾ ਥੋੜ੍ਹਾ ਕਿਰਦਾ, ਕੋਈ ਖਾਸ ਗੱਲ ਨਹੀਂ। ਸੂਏ ਤੋਂ ਬਾਅਦ ਮਿੱਤਰੋ ਇਹ ਹਟ ਜਾਂਦਾ ਹੁੰਦਾ। ਤੇ ਥਣਲੇ ਦੀ ਬਣਤਰ ਮਿੱਤਰੋ ਚੰਗੀ ਆ। ਪੂਰੀ ਗੱਲਬਾਤ ਬਾਈ ਦੇ ਨਾਲ ਕਰਦੇ ਆ ਤੇ ਕਿੰਨਾ ਕੁ ਇਹਨੇ ਦੁੱਧ ਕੱਢਿਆ ਵਾ ਤੇ ਕੀ ਇਹਦਾ ਰੇਟ ਆ। ਹਾਂਜੀ ਨਿੱਕੇ, ਕੀ ਹਾਲ ਚਾਲ ਆ?
ਵਧੀਆ ਡਾਕਟਰ, ਕੀ ਹਾਲ ਆ?
ਠੀਕ ਹੈ ਸਿਹਤਾਂ।
ਹੋਰ।
ਤੇ ਆਪਾਂ ਇਹ ਗਾਂ ਦੀ ਗੱਲ ਕਰੀਏ, ਸੂਆ ਤੀਜਾ,
ਸੂਆ ਤੀਜਾ ਸੂਗੀ ਡਾਕਟਰ।
ਤੀਜਾ ਸੂਗੀ। ਕਿੰਨਾ ਕੁ ਦੁੱਧ ਕੱਢਿਆ ਵਾ ਇਹਨੇ ਦੂਜੇ?
ਦੁੱਧ ਦਾ ਤੇਈ ਕਿਲੋ ਚੋਇਆ ਵਾ ਦੂਜੇ ਸੂਏ।
ਬਾਈ ਤੇ ਕਹਿ ਲੈਂਦੇ ਆ।
ਹਾਂ, ਬਾਈ ਤੇਈ ਕਹਿ ਲਾ।
ਠੀਕ ਹੈ, ਕੱਢੂ ਇਸ ਵਾਰ ਵੀ ਇਹਨਾਂ?
ਐ ਸਾਲ ਦਾ ਪੱਚੀ ਲੀਟਰ ਦੀ ਉਮੀਦ ਹੈਗੀ ਆ, ਗਾਰੰਟੀ ਆਪਣੀ ਪੱਚੀ ਦੇਊ।
ਚਲੋ ਪੱਚੀ, ਚੱਲ ਬਾਈ ਤੇ ਵੀ ਬਹੁਤ ਹੁੰਦਾ।
ਨਹੀਂ, ਜਿਹੜਾ ਹੁਣ ਪਹਿਲੇ ਸੂਏ ਦੂਜੇ ਸੂਏ ਦਿੱਤਾ, ਦੇਣ ਦਾ ਹੱਕ ਹੀ ਆ।
ਹਾਂ, ਤੀਜੇ ਦਾ ਵਧਣ ਦਾ ਹੱਕ ਤਾਂ ਹੈਗਾ ਨਾ। ਤੇ ਮੁੱਲ ਕੀ ਕਰਤਾ ਤੂੰ?
ਮੁੱਲ ਪਚਾਸੀ ਹਜ਼ਾਰ ਡਾਕਟਰ, ਮਾਣ ਤਾਣ ਕਰ ਦਾਂਗੇ।
ਮਾਨਤਾਨ ਮੁੱਲ ਪਚਾਸੀ ਹਜ਼ਾਰ ਆ, ਮਾਨਤਾਨ ਮਿੱਤਰੋ ਹੋ ਜਾਊਗਾ। ਆਇਰ ਸ਼ਾਇਰ ਕ੍ਰਾਸ ਬੈੜ ਆ, ਕਿਉਂਕਿ ਇਹ ਮਿੱਤਰੋ ਠੰਡੀਆਂ ਸੀਲ ਫੁੱਲ ਹੁੰਦੀਆਂ ਨੇ, ਗਰਮੀ ਨਹੀਂ ਝੱਲਦੀਆਂ, ਜਿੱਥੇ ਮਰਜ਼ੀ ਮਿੱਤਰੋ ਬੰਨ ਦਿਓ।
ਗਰਮੀ ਦਾ ਤੋਹਫਾ ਹੀ ਆ ਇਹ।
ਤੇ ਛੇਤੀ ਛੇਤੀ ਮਿੱਤਰੋ ਰਿਪੀਟਰ ਵੀ ਨਹੀਂ ਹੁੰਦੀਆਂ, ਕਿਉਂਕਿ ਆਇਰ ਸ਼ਾਇਰ ਕ੍ਰਾਸ ਜਿਹੜੀ ਆਇਰ ਸ਼ਾਇਰ ਨਸਲ ਮਿੱਤਰੋ ਆ ਰਹੀ ਆ ਪੰਜਾਬ ਦੇ ਵਿੱਚ ਬਹੁਤ ਚੰਗੀ ਹੈ ਤੇ ਐਚ ਐਫ ਦੇ ਨਾਲੋਂ ਗੱਲ ਕੁੱਲ ਮਿਲਾ ਕੇ ਬਹੁਤ ਵਧੀਆ, ਕਿਉਂਕਿ ਗਰਮੀ ਵੀ ਝੱਲਦੀ ਆ ਤੇ ਛੇਤੀ ਛੇਤੀ ਮਿੱਤਰੋ ਫਰਾਕ ਵੀ ਨਹੀਂ ਹੁੰਦੀਆਂ, ਦੁੱਧ ਸੰਘਣਾ ਹੁੰਦਾ, ਗੁਣ ਹੀ ਗੁਣ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੋਰ ਦਿਓ ਜੀ ਇੱਕ ਵਾਰੀ। ਚਲੋ ਜੀ, ਚਲੋ ਚਲੋ ਚਲੋ। ਬਹੁਤ ਸੋਹਣੀ ਮਿੱਤਰੋ ਤਿਆਰ ਹੋਈ ਆ। ਦਿਨ ਕਿੰਨੇ ਕੁ ਲੈ ਜੂ ਜੀ ਇਹ?
ਤੇ ਡਾਕਟਰ ਨਹੀਂ ਤਾਂ ਇਹ ਦਸ ਪਏ ਆ।
ਦਸ ਦਿਨ ਪਏ ਆ। ਦਿਨ ਮਿੱਤਰੋ ਦਸ ਤੋਂ ਲੈ ਕੇ ਬਾਰਾਂ ਦਿਨ ਪਏ ਆ। ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਤੇ ਥਣਲੇ ਵੀ ਦੀ ਪੂਰੀ ਬਣਤਰ ਸੋਹਣੀ ਆ।
ਗਰਮੀ ਦਾ ਕਾਰਨ ਪੰਜ ਚਾਰ ਦਿਨ ਪਹਿਲਾਂ ਵੀ ਸੂ ਸਕਦੀ ਆ।
ਠੀਕ ਹੈ, ਤੇ ਫੋਨ ਨੰਬਰ ਬੋਲ ਦਿਓ ਜੀ।
ਛਿਆਸੀ ਨੌ ਸੌ ਪਚਾਨਵੇਂ ਛੱਤੀ ਤਿੰਨ ਇਕਿਆਸੀ ਇਕਿਆਸੀ।
ਛਿਆਸੀ ਨੌ ਪਚਾਨਵੇਂ ਸੱਤੀ ਤਿੰਨ ਇਕਿਆਸੀ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।